ਵਿਰੋਧੀਆਂ ਦੀਆਂ ਸਰਕਾਰਾਂ ਜਦੋਂ ਸੀਗੀਆਂ ਪੰਜਾਬ ਦੇ ਵਿੱਚ, ਉਹ ਚੰਗੀਆਂ ਹੁੰਦੀਆਂ ਤਾਂ ਲੋਕ ਉਹਨਾਂ ਨੂੰ ਲੈ ਕੇ ਆਉਂਦੇ। ਜਿਹੜੇ ਲੋਕ ਖੁਦ ਕਿਸਾਨੀ ਦਾ ਨੁਕਸਾਨ ਕਰਦੇ ਰਹੇ ਨੇ, ਉਹ ਕਿਵੇਂ ਫੈਸਲਾ ਕਰ ਸਕਦੇ ਨੇ ਕਿ ਹਾਂ, ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਉਹ ਚੰਗੀ ਹੈ ਜਾਂ ਮਾੜੀ ਹੈ? ਜੋ ਡਾਇਨਾਸੌਰ ਚਾਹੇ ਉਹ ਇੱਕ ਲੈ ਆਉਣ, ਚਾਹੇ ਦੋ ਲੈ ਆਉਣ, ਡਾਇਨਾਸੌਰ ਆ ਜਾਣਗੇ, ਅਸੀਂ ਫਿਰ ਵੀ ਇਹੀ ਕਹਿੰਦੇ ਕਿ ਪਰ ਉਹ ਨਹੀਂ ਆਉਂਦੇ।
ਮੈਂ ਪੰਜਾਬ ਪ੍ਰਧਾਨ ਸਰਦਾਰ ਮਹਿੰਦਰ ਸਿੰਘ ਸਿੱਧੂ ਜੀ, ਜੋ ਚੇਅਰਮੈਨ ਵੀ ਨੇ ਪੰਸੀਡ ਪੰਜਾਬ ਦੇ, ਉਹਨਾਂ ਦਾ ਪਠਾਨਕੋਟ ਆਇਆ, ਜੀ ਆਇਆਂ ਆਖਦਾ, welcome ਕਰਦਾ।
ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਜੇ ਸਾਡੇ ਗੋਡਿਆਂ 'ਤੇ ਜਾਨ ਨਾ ਹੁੰਦੀ ਤੇ ਅਸੀਂ ਹੁਣ ਤੱਕ ਜੋ ਕੰਮ ਕਰ ਛੱਡੇ ਸਾਡੀ ਪੰਜਾਬ ਸਰਕਾਰ ਨੇ, ਜੋ ਵਾਹ ਵਾਹ ਸਾਨੂੰ ਮਿਲ ਰਹੀ ਹੈ ਲੋਕਾਂ ਵੱਲੋਂ, ਕਿਸਾਨਾਂ ਪੱਖੋਂ, ਉਹ ਸਾਨੂੰ ਕਿੱਦਾਂ ਮਿਲਦੀ? ਨੇ ਕਦੀ ਪੰਥ ਦੇ ਨਾਂ ਤੇ ਲੋਕਾਂ ਨੂੰ ਲੁੱਟਿਆ, ਕਦੀ ਕਿਸੇ ਚੀਜ਼ ਨਾਲ ਲੁੱਟਿਆ, ਤੇ ਅਸੀਂ ਹੁਣ ਇਹਨਾਂ ਦੇ ਭੁਲੇਖੇ ਦੇ ਦੂਰ ਕਰ ਦੇਣੇ ਨੇ 27 ਦੇ ਵਿੱਚ ਵੀ।
ਨੇ ਕਿਸਾਨ ਵਿੰਗ ਦੇ ਜਿਹੜੇ ਵੀ ਲੀਡਰ ਇੱਛੁਕ ਨੇ, ਜਿਹੜੇ ਵੀ ਇਲੈਕਸ਼ਨ ਲੜਨਾ ਚਾਹੁੰਦੇ ਨੇ, ਉਸ ਬਾਰੇ ਵੀ ਜਿਹੜਾ ਰਾਏ ਮਸ਼ਵਰਾ ਕੀਤਾ ਗਿਆ।
ਸਿਸੋਦੀਆ ਜੀ ਜਿੰਦਾਬਾਦ, ਸ਼੍ਰੀ ਮਨੀਸ਼ ਸਿਸੋਦੀਆ ਜੀ।
ਖਾਦ ਦੀ ਹੋਵੇ, ਬੀਜ ਦੀ ਹੋਵੇ, ਚਾਹੇ ਹੋਰ ਵੀ ਕਿਸੇ ਤਰ੍ਹਾਂ ਦੀਆਂ, ਉਹਦੇ ਬਾਰੇ ਜਿਹੜਾ ਪ੍ਰਧਾਨ ਜੀ ਨੇ ਫੀਡਬੈਕ ਲਿਆ ਤੇ ਕੁਝ ਸਮੱਸਿਆਵਾਂ ਮੌਕੇ ਤੇ ਹੱਲ ਵੀ ਕਰਾਈਆਂ ਨੇ। ਜਿਹੜਾ ਪਰ ਏਕੜ ਮੇਰੇ 20,000 ਰੁਪਈਆ ਉਹ ਕਿਸੇ ਜਿਹੜਾ ਪੰਜਾਬ ਸਰਕਾਰ ਨੇ ਦਿੱਤਾ, ਜਿਹੜਾ ਕਿ ਪੂਰੇ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ। ਜਿਹੜੀ ਸਾਡੀ ਨਾਲ ਨੇੜਲੀ ਸੂਬਾ ਸਰਕਾਰ ਹੈ ਹਰਿਆਣੇ ਦੀ, ਉੱਥੇ ਆਈ ਸਪੋਜ਼ 6000 ਰੁਪਇਆ ਉਹਨਾਂ ਨੇ ਅਨਾਉਂਸ ਕੀਤਾ ਸੀ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ, ਸ਼੍ਰੀ ਮਨੀਸ਼ ਸਿਸੋਦੀਆ ਜੀ ਜਿੰਦਾਬਾਦ, ਸ਼੍ਰੀ ਮਨੀਸ਼ ਸਿਸੋਦੀਆ ਜੀ ਜਿੰਦਾਬਾਦ।
ਅੱਜ ਸਾਡੇ ਪੰਜਾਬ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ, ਜਿਹੜੇ ਪੰਜ ਸੀਟ ਦੇ ਚੇਅਰਮੈਨ ਵੀ ਨੇ, ਉਹਨਾਂ ਦੇ ਨਾਲ ਸਤਵੀਰ ਬਖਸ਼ੀਵਾਲਾ ਜੀ, ਜਿਹੜੇ ਐਸਐਸ ਬੋਰਡ ਮੈਂਬਰ ਨੇ ਤੇ ਜਨਰਲ ਸੈਕਟਰੀ ਕਿਸਾਨ ਵਿੰਗ ਪੰਜਾਬ, ਤੇ ਮੇਰੇ ਨਾਲ ਪਠਾਨਕੋਟ ਤੋਂ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਬਲਜਿੰਦਰ ਜੀ, ਗੁਰਦਾਸਪੁਰ ਤੋਂ ਗੁਰਪ੍ਰੀਤ ਜੀ। ਅੱਜ ਜਿਹੜੀ ਮਾਝਾ ਜ਼ੋਨ ਦੀ ਜਿਹੜੀ ਮੀਟਿੰਗ ਸੀਗੀ, ਉਹ ਅਸੀਂ ਪਠਾਨਕੋਟ 'ਚ ਰੱਖੀ ਸੀ, ਜਿਹਦੇ 'ਚ ਦੋ ਜ਼ਿਲ੍ਹੇ ਪਠਾਨਕੋਟ ਤੇ ਗੁਰਦਾਸਪੁਰ, ਉਹਨਾਂ ਦੇ ਹਲਕਾ ਕੋਆਰਡੀਨੇਟਰਸ ਤੇ ਬਲਾਕ ਪ੍ਰਧਾਨ ਜਿਹੜੇ ਸੀ ਅੱਜ ਉਹ ਮਿਲੇ ਨੇ ਪ੍ਰਧਾਨ ਜੀ ਨੂੰ, ਤੇ ਇੱਕ ਪਾਰਟੀ ਨੂੰ, ਕਿਸਾਨ ਵਿੰਗ ਨੂੰ ਮਜ਼ਬੂਤ ਕਰਨ ਦੇ ਜਿਹੜੇ ਮਕਸਦ ਨਾਲ ਇਹ ਅੱਜ ਮੀਟਿੰਗ ਕੀਤੀ ਗਈ ਹੈ ਤੇ ਜਿਹੜੇ ਆਉਣ ਵਾਲੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀ ਜਿਹੜੀਆਂ ਚੋਣਾਂ ਨੇ, ਉਹਨਾਂ 'ਚ ਵੀ ਜਿਹੜੇ ਵੱਧ ਤੋਂ ਵੱਧ ਅਸੀਂ ਜਿਹੜੇ ਨੇ ਕਿਸਾਨ ਵਿੰਗ ਦੇ ਜਿਹੜੇ ਵੀ ਲੀਡਰ ਇੱਛੁਕ ਨੇ, ਜਿਹੜੇ ਵੀ ਇਲੈਕਸ਼ਨ ਲੜਨਾ ਚਾਹੁੰਦੇ ਨੇ, ਉਸ ਬਾਰੇ ਵੀ ਜਿਹੜਾ ਰਾਏ ਮਸ਼ਵਰਾ ਕੀਤਾ ਗਿਆ। ਔਰ ਬਾਕੀ ਕਿਸਾਨਾਂ ਦੀ ਜੋ ਸਮੱਸਿਆਵਾਂ ਨੇ, ਚਾਹੇ ਉਹ ਖਾਦ ਦੀ ਹੋਵੇ, ਬੀਜ ਦੀ ਹੋਵੇ, ਚਾਹੇ ਹੋਰ ਵੀ ਕਿਸੇ ਤਰ੍ਹਾਂ ਦੀਆਂ, ਉਹਦੇ ਬਾਰੇ ਜਿਹੜਾ ਪ੍ਰਧਾਨ ਜੀ ਨੇ ਫੀਡਬੈਕ ਲਿਆ ਤੇ ਕੁਝ ਸਮੱਸਿਆਵਾਂ ਮੌਕੇ ਤੇ ਹੱਲ ਵੀ ਕਰਾਈਆਂ ਨੇ। ਸੋ ਮੈਂ ਸਿੱਧੂ ਸਾਹਿਬ ਦਾ ਪਠਾਨਕੋਟ ਆਉਣ ਤੇ ਬਹੁਤ ਬਹੁਤ ਸਵਾਗਤ ਕਰਦਾ ਤੇ ਇਹੀ ਕਾਮਨਾ ਕਰਦਾ ਕਿ ਜਿਹੜਾ ਜਿੰਨੇ ਸਾਡੇ ਕਿਸਾਨ ਭਰਾ ਨੇ, ਉਹਨਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਤੁਹਾਡੇ ਹਿੱਤਾਂ ਲਈ ਹਮੇਸ਼ਾ ਖੜੀ ਹੈ ਔਰ ਜਿਹੜੀ ਇਹ ਸਰਕਾਰ ਹੈ, ਪੰਜਾਬ ਸਰਕਾਰ ਮਾਨਯੋਗ ਭਗਵੰਤ ਮਾਨ ਜੀ ਦੀ, ਇਹ ਕਿਸਾਨ ਹਿਤੈਸ਼ੀ ਸਰਕਾਰ ਹੈ, ਕਿਸਾਨਾਂ ਦੇ ਹੱਕਾਂ 'ਚ ਹੀ ਫੈਸਲਾ ਕਰਨ ਵਾਲੀ ਸਰਕਾਰ ਹੈ। ਕਿਉਂਕਿ ਜਿੱਦਾਂ ਕਿ ਜਿਹੜੀ ਅਸੀਂ ਤੁਹਾਨੂੰ ਜਿਹੜਾ ਖਰਾਬਾ ਵੀ ਜਿਹੜਾ ਸਭ ਤੋਂ ਜ਼ਿਆਦਾ ਪੂਰੇ ਹਿੰਦੁਸਤਾਨ 'ਚ ਜਿਹੜਾ ਪਰ ਏਕੜ ਮੇਰੇ 20,000 ਰੁਪਈਆ, ਉਹ ਕਿਸੇ ਜਿਹੜਾ ਪੰਜਾਬ ਸਰਕਾਰ ਨੇ ਦਿੱਤਾ, ਜਿਹੜਾ ਕਿ ਪੂਰੇ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ। ਜਿਹੜੀ ਸਾਡੀ ਨਾਲ ਨੇੜਲੀ ਸੂਬਾ ਸਰਕਾਰ ਹੈ ਹਰਿਆਣੇ ਦੀ, ਉੱਥੇ ਆਈ ਸਪੋਜ਼ 6000 ਰੁਪਇਆ ਉਹਨਾਂ ਨੇ ਅਨਾਉਂਸ ਕੀਤਾ ਸੀ। ਸੋ ਇਹ ਲੋਕੀ ਸਾਰੇ ਜਾਣੂ ਨੇ, ਲੋਕਾਂ ਨੂੰ ਪਤਾ। ਸੋ ਮੈਂ ਸਿੱਧੂ ਸਾਹਿਬ ਦਾ, ਸਤਵੀਰ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਅੱਜ ਉੱਥੇ ਪਠਾਨਕੋਟ ਆਏ ਨੇ।
ਜਿਹੜੀ ਇਹ ਸਾਡੀ ਫੇਰੀ ਸੀਗੀ, ਇਹ ਸੀਗੀ ਦੋ ਜ਼ਿਲ੍ਹਿਆਂ ਦੀ ਅਸੀਂ ਮੀਟਿੰਗ ਰੱਖੀ ਸੀ ਇੱਥੇ, ਗੁਰਦਾਸਪੁਰ ਤੇ ਪਠਾਨਕੋਟ। ਤੇ ਇਹਦੇ ਵਿੱਚ ਅਸੀਂ ਕਾਫੀ ਕਿਸਾਨਾਂ ਨੂੰ ਵੀ ਮਿਲੇ ਹਾਂ ਤੇ ਸਾਡੇ ਜਿਹੜੇ ਪਾਰਟੀ ਦੇ ਅਹੁਦੇਦਾਰ ਨੇ, ਵਲੰਟੀਅਰ ਨੇ, ਅਸੀਂ ਉਹਨਾਂ ਨੂੰ ਵੀ ਮਿਲੇ ਹਾਂ। ਤੇ ਜੋ ਜੋ ਕਿਸਾਨਾਂ ਕੋਲੋਂ ਸਾਨੂੰ ਫੀਡਬੈਕ ਮਿਲਿਆ, ਉੱਥੋਂ ਇਹ ਲੱਗਦਾ ਕਿ ਉਹ ਸਰਕਾਰ ਤੋਂ, ਜੋ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕੰਮ ਕੀਤੇ ਨੇ, ਉਹ ਤੋਂ ਉਹ ਕਾਫੀ ਖੁਸ਼ ਨੇ, ਕਿਉਂਕਿ ਇਹ ਇੱਕ ਬਹੁਤ ਵੱਡਾ ਇਤਿਹਾਸਕ ਫੈਸਲਾ ਸੀਗਾ ਜੋ ਹੁਣ ਤੱਕ ਕਦੇ ਹਿੰਦੁਸਤਾਨ ਦੇ ਵਿੱਚ ਨਹੀਂ ਹੋਇਆ ਕਿ ਪ੍ਰਤੀ ਏਕੜ 20,000 ਰੁਪਇਆ ਜੋ ਫਸਲਾਂ ਦਾ ਮੁਆਵਜ਼ਾ ਦਿੱਤਾ ਗਿਆ ਹੋਵੇ। ਇਹਦੇ ਲਈ ਕਿਸਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਨੇ। ਤੇ 1,85,000 ਜੋ ਬੀਜ ਹੈ ਹੜ੍ਹ ਪ੍ਰਭਾਵਿਤ ਏਰੀਏ ਨੂੰ, ਉਹ ਹੁਣ ਤੱਕ ਦੀ ਬਹੁਤ ਵੱਡੀ ਮਦਦ ਹੈ ਜੋ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਕੀਤੀ ਹੈ। ਸੋ ਇਸ ਗੱਲ ਨੂੰ ਲੈ ਕੇ ਕਿਸਾਨ ਸਰਕਾਰ ਦਾ ਹਰ ਗੱਲ 'ਚ ਧੰਨਵਾਦ ਕਰ ਰਹੇ ਨੇ। ਤੇ ਅਸੀਂ ਆਪਣੇ ਪਾਰਟੀ ਦੇ ਜਿਹੜੇ ਅਹੁਦੇਦਾਰ ਨੇ, ਵਲੰਟੀਅਰ ਨੇ, ਉਹਨਾਂ ਨੂੰ ਵੀ ਮਿਲਿਆ, ਉਹਨਾਂ ਤੋਂ ਵੀ ਅਸੀਂ ਫੀਡਬੈਕ ਲਿਆ ਕਿ ਗਰਾਊਂਡ ਲੈਵਲ 'ਤੇ ਲੋਕਾਂ ਦੇ ਵਿੱਚ ਜੋ ਹੈ ਭਗਵੰਤ ਮਾਨ ਸਾਹਿਬ ਜੀ ਦੀ ਜੋ ਸਰਕਾਰ ਹੈ, ਉਸ ਨੂੰ ਲੈ ਕੇ ਕੀ ਵਿਚਾਰ ਨੇ।
ਸਰ, ਤੁਸੀਂ ਕਹਿ ਰਹੇ ਹੋ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਕਿਸਾਨਾਂ ਦੀ ਹਿਤੈਸ਼ੀ, ਵਿਰੋਧੀ ਕਹਿੰਦੇ ਆ ਵੀ ਇਹ ਹਿਤੈਸ਼ੀ ਨਹੀਂ ਹੈਗੀ, ਇਹ ਕਿਸਾਨ ਮਾਰੂ ਜਿਹੜੀ ਆ ਸਰਕਾਰ ਹੈ।
ਦੇਖੋ, ਇਹਦੇ ਬਾਰੇ ਵਿਰੋਧੀ ਕੀ ਕਹਿੰਦੇ ਨੇ, ਵਿਰੋਧੀਆਂ ਨੇ ਤਾਂ ਉਹੀ ਕਹਿਣਾ ਜੋ ਉਹਨਾਂ ਨੂੰ ਉਹ ਵਿਰੋਧ 'ਚ ਕਹਿ ਸਕਦੇ ਨੇ। ਸੋ ਬੈਟਰ ਉਹੀ ਹੋਊਗਾ ਜੋ ਲੋਕ ਖੁਦ ਦੱਸਣਗੇ। ਕਿਸਾਨ ਖੁਦ ਦੱਸ ਰਹੇ ਨੇ ਕਿ ਸਾਡੇ ਲਈ ਇਹ ਸਰਕਾਰ ਚੰਗੀ ਹੈ। ਜੇ ਵਿਰੋਧੀਆਂ ਦੀਆਂ ਸਰਕਾਰਾਂ ਜਦੋਂ ਸੀਗੀਆਂ ਪੰਜਾਬ ਦੇ ਵਿੱਚ, ਉਹ ਚੰਗੀਆਂ ਹੁੰਦੀਆਂ ਤਾਂ ਲੋਕ ਉਹਨਾਂ ਨੂੰ ਲੈ ਕੇ ਆਉਂਦੇ। ਜਿਹੜੇ ਲੋਕ ਖੁਦ ਕਿਸਾਨੀ ਦਾ ਨੁਕਸਾਨ ਕਰਦੇ ਰਹੇ ਨੇ, ਉਹ ਕਿਵੇਂ ਫੈਸਲਾ ਕਰ ਸਕਦੇ ਨੇ ਕਿ ਹਾਂ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ ਉਹ ਚੰਗੀ ਹੈ ਜਾਂ ਮਾੜੀ ਹੈ? ਇਹ ਫੈਸਲਾ ਤਾਂ ਲੋਕਾਂ ਨੇ ਕਰਨਾ, ਕਿਸਾਨਾਂ ਨੇ ਕਰਨਾ। ਕਿਸਾਨ ਅੱਜ ਧੰਨਵਾਦ ਕਰ ਰਹੇ ਨੇ।
ਕਿਵੇਂ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਇੱਕ ਖੁਸ਼ਫਹਿਮੀ ਆ ਉਹਨਾਂ ਦੀ, ਉਹਨਾਂ ਨੂੰ ਉਹਨਾਂ ਦੀ ਖੁਸ਼ਫਹਿਮੀ ਮੁਬਾਰਕ। ਜੋ ਡਾਇਨਾਸੌਰ ਚਾਹੇ ਉਹ ਇੱਕ ਲੈ ਆਉਣ, ਚਾਹੇ ਦੋ ਲੈ ਆਉਣ, ਡਾਇਨਾਸੌਰ ਆ ਜਾਣਗੇ, ਅਸੀਂ ਫਿਰ ਵੀ ਇਹੀ ਕਹਿੰਦੇ ਕਿ ਪਰ ਉਹ ਨਹੀਂ ਆਉਂਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ, ਆਮ ਆਦਮੀ ਪਾਰਟੀ ਪਠਾਨਕੋਟ। ਮੈਂ ਪੰਜਾਬ ਪ੍ਰਧਾਨ ਸਰਦਾਰ ਮਹਿੰਦਰ ਸਿੰਘ ਸਿੱਧੂ ਜੀ, ਜੋ ਚੇਅਰਮੈਨ ਵੀ ਨੇ ਪੰਜ ਪੰਜਾਬ ਦੇ, ਉਹਨਾਂ ਦਾ ਪਠਾਨਕੋਟ ਆਇਆ ਜੀ ਆਇਆਂ ਆਖਦਾ, welcome ਕਰਦਾ। ਨਾਲ ਉਹਨਾਂ ਦੇ ਸਤਵੀਰ ਜੀ ਨੇ, ਜਨਰਲ ਸੈਕਟਰੀ ਜਿਹੜੇ ਪੂਰੇ ਪੰਜਾਬ ਦੇ ਕਿਸਾਨ ਵਿੰਗ ਦੇ, ਨਾਲ ਐਸਐਸ ਬੋਰਡ ਦੇ ਮੈਂਬਰ ਵੀ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਦਾ। ਦੇਖੋ, ਪ੍ਰਧਾਨ ਜੀ ਪਿਛਲੇ ਕਾਫੀ ਟਾਈਮ ਤੋਂ ਹਰ ਪੂਰੇ ਪੰਜਾਬ ਦੇ ਵਿੱਚ, ਹਰ ਜ਼ਿਲ੍ਹਿਆਂ ਦੇ ਵਿੱਚ, ਜ਼ੋਨਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਨੇ, ਤਾਂ ਜੋ ਜਿਹੜਾ ਸਾਡਾ ਸੰਗਠਨ ਹੈ, ਕਿਸਾਨ ਵਿੰਗ ਦਾ ਸੰਗਠਨ ਹੈ, ਪੂਰਾ ਗਰਾਊਂਡ ਲੈਵਲ ਤੱਕ ਮਜ਼ਬੂਤ ਰਹੇ। ਉਹਦੀ ਮਜ਼ਬੂਤੀ ਲਈ ਅੱਜ ਪਠਾਨਕੋਟ ਆਏ ਸੀ, ਜਿਹਦੇ ਵਿੱਚ ਮਾਝਾ ਜ਼ੋਨ ਦੀ ਮੀਟਿੰਗ ਹੋਈ। ਭਾਨੂ ਪ੍ਰਤਾਪ ਜੀ ਮਾਝਾ ਜ਼ੋਨ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ, ਜਿਹਦੇ ਵਿੱਚ ਗੁਰਦਾਸਪੁਰ ਤੇ ਪਠਾਨਕੋਟ ਡਿਸਟ੍ਰਿਕਟ ਆਉਂਦਾ ਹੈ। ਉਹਦੇ ਵਿੱਚ ਜਿੰਨੇ ਵੀ ਹਲਕਾ ਕੋਆਰਡੀਨੇਟਰ ਨੇ ਸਾਡੇ, ਸਾਰੇ ਮੌਜੂਦ ਰਹੇ, ਬਲਾਕ ਪ੍ਰਧਾਨ ਵੀ ਮੌਜੂਦ ਰਹੇ ਸੀ। ਉਹਨਾਂ ਨਾਲ 1 ਟੂ 1 ਪ੍ਰਧਾਨ ਜੀ ਨੇ ਗੱਲਬਾਤ ਕੀਤੀ। ਜੋ ਸਰਕਾਰ ਦੀਆਂ ਨੀਤੀਆਂ ਹੈ, ਉਹਨਾਂ ਤੋਂ ਆਲਰੇਡੀ ਜਾਣੂ ਨੇ। ਹੋਰ ਆਉਣ ਵਾਲੇ ਜਿਹੜੇ ਸਰਕਾਰ ਮਜ਼ਬੂਤੀ ਨਾਲ ਜਿਹੜੇ ਆਪਣੇ ਫੈਸਲੇ ਲੈਣ ਜਾ ਰਹੇ, ਉਹਨਾਂ ਦੇ ਵਿਚਾਰ ਵਿਮਰਸ਼ ਹੋਇਆ। ਉਹ ਤੋਂ ਨਾਲ ਨਾਲ ਜਿਹੜੀਆਂ ਪ੍ਰੋਬਲਮਾਂ, ਮੁਸ਼ਕਲਾਂ ਆ ਰਹੀਆਂ ਸੀ, ਪ੍ਰਧਾਨ ਨੇ ਪੰਜ ਸੱਤ ਪ੍ਰੋਬਲਮਾਂ ਤੇ ਮੌਕੇ ਤੇ ਉਹਦਾ ਹੱਲ ਕਢਾਇਆ, ਕੀਤਾ ਹੱਲ, ਆਸ਼ਵਾਸਨ ਦਿੱਤਾ। ਤੇ ਜਿਹੜੀ ਸਾਡੀ ਟੀਮ ਹੈ, ਜੇ ਉਹ ਗਰਾਊਂਡ ਲੈਵਲ ਤੇ ਮਜ਼ਬੂਤ ਹੁੰਦੀ ਹੈ ਤੇ ਸਾਨੂੰ ਬਹੁਤ ਵੱਡਾ ਬਲ ਮਿਲੇਗਾ। ਪੰਜਾਬ ਲੈਵਲ ਤੇ ਕਿਸਾਨ ਵਿੰਗ ਦੀ ਜਿਹੜੀ ਟੀਮ ਹੈ ਨਾ, ਇੱਕ ਆਪਣਾ ਮਜ਼ਬੂਤੀ ਨਾਲ ਧੜਾ ਬਣਾ ਕੇ ਅਸੀਂ ਆਮ ਆਦਮੀ ਪਾਰਟੀ ਨੂੰ ਨਾਲ ਖੜੇ ਹਾਂ।
ਤੁਸੀਂ ਮਜ਼ਬੂਤੀ ਦੀ ਗੱਲ ਕਰਦੇ ਹੋ, ਬਲ ਦੀ ਗੱਲ ਕਰਦੇ ਹੋ, ਹੱਲਾਸ਼ੇਰੀ ਦੀ ਗੱਲ ਕਰਦੇ ਹੋ, ਪਰ ਵਿਰੋਧੀ ਕਹਿੰਦੇ ਵੀ ਇਹਨਾਂ ਦੇ ਗੋਡਿਆਂ ਦੇ ਵਿੱਚ ਜਿਹੜੀ ਆ ਉਹ ਜਾਨ ਨਹੀਂ ਰਹਿਣੀ 2027 ਦੇ ਜਦੋਂ।
ਦੇਖੋ ਜੀ, ਜਿਹਦਾ ਨਾਂ ਹੀ ਵਿਰੋਧੀ ਹੈ, ਉਹਨਾਂ ਸਾਡੇ ਹੱਕ 'ਚ ਗੱਲ ਕਿੱਥੋਂ ਕਰਨੀ ਹੈ ਜੀ? ਉਹਦਾ ਕੰਮ ਹੀ ਇਹੀ ਹੈ। ਜੇ ਸਾਡੇ ਗੋਡਿਆਂ 'ਚ ਜਾਨ ਨਾ ਹੁੰਦੀ ਤੇ ਅਸੀਂ ਹੁਣ ਤੱਕ ਜੋ ਕੰਮ ਕਰ ਛੱਡੇ ਸਾਡੀ ਪੰਜਾਬ ਸਰਕਾਰ ਨੇ, ਜੋ ਵਾਹ ਵਾਹ ਸਾਨੂੰ ਮਿਲ ਰਹੀ ਹੈ ਲੋਕਾਂ ਵੱਲੋਂ, ਕਿਸਾਨਾਂ ਪੱਖੋਂ, ਉਹ ਸਾਨੂੰ ਕਿੱਦਾਂ ਮਿਲਦੀ? ਇਹ ਤਾਂ ਬਾਜੀ ਇਹਨਾਂ ਦੇ ਡਰਾਮੇ ਨੇ। ਹੁਣ ਇਹਨਾਂ ਨੂੰ ਕੁਛ ਲੱਭਦਾ ਤੇ ਹੈਗਾ ਨਹੀਂ, ਬੁਖਲਾ ਗਏ ਨੇ। ਇਹ ਤਾਂ ਬਸ ਹੁਣ ਕਦੀ ਡਾਇਨਾਸੌਰ ਦੀਆਂ ਗੱਲਾਂ ਕਰਦੇ ਨੇ, ਕਦੀ ਕਿਸੇ ਚੀਜ਼ ਦੀਆਂ ਗੱਲਾਂ ਕਰਦੇ ਨੇ। ਇਹ ਪੰਥਕ ਪਾਰਟੀ ਜਿਹੜੀ ਇਹ ਤੁਸੀਂ ਦੱਸ ਰਹੇ ਹੋ ਵੀ ਇਹ ਵਿਰੋਧੀ ਨੇ, ਇਹਨਾਂ ਨੇ ਕਦੀ ਪੰਥ ਦੇ ਨਾਂ ਤੇ ਲੋਕਾਂ ਨੂੰ ਲੁੱਟਿਆ, ਕਦੀ ਕਿਸੇ ਚੀਜ਼ ਨਾਲ ਲੁੱਟਿਆ, ਤੇ ਅਸੀਂ ਹੁਣ ਇਹਨਾਂ ਦੇ ਭੁਲੇਖੇ ਦੇ ਦੂਰ ਕਰ ਦੇਣੇ ਨੇ 27 ਦੇ ਵਿੱਚ ਵੀ। ਤੇ ਤਰਨਤਾਰਨ ਦੇ ਵਿੱਚ ਤੇ ਆਪਾਂ ਦੱਸ ਹੀ ਦਿੱਤਾ ਇਹਨਾਂ ਨੂੰ ਵੀ ਸਾਡੀ ਜਿਹੜੀ ਸਰਕਾਰ ਆ, ਲੋਕ ਉਹਨਾਂ ਤੋਂ ਖੁਸ਼ ਨੇ, ਤਾਂ ਹੀ ਅਸੀਂ ਤਰਨਤਾਰਨ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ।